ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਵਿੱਚ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਨਾਭੇ ਜੀ, ਨਾਭੇ sonalika ਦੀ ਸਿੰਘ ਟਰੈਕਟਰ ਡੀਲਰਸ਼ਿਪ ਤੇ। ਅੱਜ ਪੂਰੇ 20 ਤੋਂ 21 ਟਰੈਕਟਰਾਂ ਦੀ ਡਿਲੀਵਰੀ ਆ ਜੀ। sonalika ਦੇ ਜਿਹੜੇ ਮਾਡਲ ਨੇ, 4 ਵੀਲ ਵੀ ਨੇ ਤੇ 2 ਵੀਲ ਵੀ ਨੇ। ਉਹਦੇ ਨਾਲ ਨਾਲ ਇੱਕ ਬਹੁਤ ਜ਼ਿਆਦਾ ਵਧੀਆ ਕਿਸਾਨਾਂ ਦੇ ਫਾਇਦੇ ਲਈ ਸਕੀਮ ਚੱਲ ਰਹੀ ਹੈ, ਕੰਪਨੀ ਲੈ ਕੇ ਆਂਦੀ ਵੀ ਆ, 15,000 ਮਤਲਬ ਇਨਾਮ ਕੱਢਣੇ ਨੇ। ਉਹ ਸਾਰੇ ਟਰੈਕਟਰਾਂ ਦੀ ਸਕੀਮ ਚੱਲਦੀ ਹੈ, ਉਹਦੇ ਬਾਰੇ ਵੀ ਤੁਹਾਨੂੰ ਆਪਾਂ ਡਿਟੇਲ ਦਵਾਂਗੇ ਸਾਰੀ। ਤੇ ਜਿਹੜੇ ਭਰਾ ਨਵੇਂ, ਪਲੀਜ਼ ਚੈਨਲ ਕਰ ਲਓ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਓ। ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ, ਤੇ ਤੁਹਾਨੂੰ ਸਾਰੀ ਡਿਲੀਵਰੀ ਦਿਖਾਵਾਂਗੇ ਤੇ ਓਨਰ ਰਿਵਿਊ ਜਿਹੜੇ ਪੁਰਾਣੇ ਕੰਪਨੀਆਂ ਜੁੜੇ ਹੋਏ ਨੇ ਉਹਨਾਂ ਨੂੰ ਵੀ ਦੱਸਾਂਗੇ ਵੀ ਉਹਨਾਂ ਨੂੰ ਟਰੈਕਟਰ ਭਾਈ ਕਿੱਦਾਂ ਲੱਗਿਆ, ਕੀ ਕੀ ਇਹਨਾਂ ਦੀ ਖੂਬੀਆਂ ਨੇ। ਤਾਂ ਜਿਹੜੇ ਭਰਾ ਨੇ ਨਵਾਂ ਟਰੈਕਟਰ ਲੈਣਾ ਉਹਦੇ ਲਈ ਇੱਕ ਆਸਾਨੀ ਹੋ ਜਾਂਦੀ ਆ ਵੀ ਇੱਕ ਟਰੈਕਟਰ ਤੇ ਭਰੋਸਾ ਹੋ ਜਾਂਦਾ। ਠੀਕ ਹੈ, ਕਰਦੇ ਹਾਂ ਵੀਡੀਓ ਸਟਾਰਟ। ਡਿਲੀਵਰੀ ਦੀ ਗੱਲ ਕਰੀਏ DI 60, ਠੀਕ ਹੈ ਜੀ, 4 ਵੀਲ, ਇਹ RX 60 4 wheel, ਇਹ ਵੀ RX 60 4 wheel 45 DI show ਦੇ ਵਿੱਚ 4 ਵੀਲ 60 4 ਵੀਲ, 750 2 ਵੀਲ, ਇਹ 2 ਵੀਲ, ਉਹ ਵੀ 60 4 ਵੀਲ, ਇਹ 60 4 ਵੀਲ, 60 60 60। ਮਤਲਬ ਅੱਜ ਜਿਹੜਾ sonalika DI 60 4 wheel ਦੀ ਬਹੁਤ ਜ਼ਿਆਦਾ ਸੇਲ ਆ ਤੇ ਅੱਜ ਇਹਨਾਂ ਦੀਆਂ ਡਿਲੀਵਰੀਆਂ ਹੋ ਰਹੀਆਂ ਨੇ। ਤੁਹਾਨੂੰ ਸਾਰੀਆਂ ਹੁਣ ਡਿਲੀਵਰੀਆਂ ਦਿਖਾਵਾਂਗੇ, ਉਸ ਤੋਂ ਬਾਅਦ ਫਿਰ ਸਾਰੇ ਟਰੈਕਟਰ ਇੱਕ ਸਾਥ ਜਾਣਗੇ, ਉਹ ਵੀ ਤੁਹਾਨੂੰ ਦਿਖਾਵਾਂਗੇ।
2 ਮਿੰਟ ਆਇਓ, ਹਟ ਜਾਓ, ਮੈਨੂੰ ਦਹੀਂ ਮਾੜਾ ਜਿਹਾ।
ਹਾਂਜੀ ਬਾਪੂ ਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਦੱਸੋ ਜੀ, ਮੈਂ ਐਂ ਕਹਿਣਾ ਚਾਹੁੰਦਾ, ਅੱਜ ਟਰੈਕਟਰ ਲੈਤਾ ਨਵਾਂ ਹੁਣ।
ਹਾਂਜੀ।
ਤੇ ਮੈਂ ਜਸਵਿੰਦਰ ਨੂੰ ਕਿਹਾ, ਇਹਨੂੰ ਆਪਣੇ ਮੁੰਡੇ ਨੂੰ, ਉਹਨੇ ਟਰੈਕਟਰ ਦਿੱਤਾ।
5 ਮਿੰਟ 'ਚ ਸੌਦਾ ਕਰ ਲਿਆ।
ਤੇ 5 ਮਿੰਟ ਦਾ ਆਇਆ ਤਾਂ ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਵੀ ਟਰੈਕਟਰ ਅੱਜ ਹਾਲ ਪਾ ਕੇ ਘੁਮਾਉਣੇ ਤੇ ਆਪਾਂ ਨੇ।
ਹਾਂਜੀ।
ਤੇ ਅੱਜ ਟਰੈਕਟਰ ਨੇ ਆਪਦੇ ਕੋਲੋਂ ਪੈਸੇ ਪਾ ਕੇ ਟਰੈਕਟਰ ਦਿੱਤਾ, ਆਪਦੇ ਕੋਲੋਂ ਪੈਸੇ ਪਾਏ ਨੇ, ਜਿਹੜਾ ਟਰੈਕਟਰ ਦਿੱਤਾ ਹੈ।
ਹਾਂਜੀ, ਸਹੀ ਹੈ।
ਪੈਸੇ ਵੀ ਝੋਨਾ ਵੱਢ ਕੇ ਕਰੇ ਨੇ।
ਹੋਰ ਕੀ ਚਾਹੀਦਾ ਮੇਰੇ ਤੋਂ ਉੱਪਰ ਹੀ?
ਦੇਖੋ, ਜਿਹੜਾ ਬੰਦਾ ਜੇਬ ਦੇ ਵਿੱਚੋਂ ਪੈਸੇ ਦੇ ਸਕਦਾ ਹੈ ਉਹ ਬੰਦਾ ਫਿਰ ਕੰਪਨੀ ਵਾਲਿਆਂ ਨੂੰ ਆਪਾਂ ਕਿਵੇਂ ਕਹਿੰਦੇ ਨਹੀਂ।
ਜੀ,
ਅੱਜ ਦੀ ਮੈਂ ਦੰਦਾ ਨਹੀਂ ਦੇਖਿਆ, ਮੇਰੀ ਏਡੀ ਉਮਰ ਹੋ ਗਈ, ਜੇਬ ਦੇ ਵਿੱਚੋਂ ਪੈਸੇ ਕੋਈ ਕੰਪਨੀ ਵਾਲਾ ਪਾਉਂਦਾ।
ਸਹੀ ਗੱਲ
ਇਹਨੇ ਪਹਿਲੀ ਵਾਰ ਇਹ ਬੰਦਾ ਦੇਖਿਆ।
ਸਹੀ ਗੱਲ ਹੈ। ਤੁਸੀਂ ਪੂਰੇ ਮਾਣ ਨਾਲ ਕਹਿ ਸਕਦੇ ਹੋ।
ਪਰ ਮੈਂ ਸੌਦਾ ਨੰਗਾ ਨਹੀਂ ਕਰਨਾ ਚਾਹੁੰਦਾ ਨੇ ਜਮਾਂ ਹੀ। ਅੱਜ ਸਾਰੇ ਬੰਦੇ ਖੜੇ ਹੋ, ਸੁਣਦੇ ਹੋ ਤੁਸੀਂ ਉਰੇ 50 ਬੰਦੇ, ਅੱਜ ਮੈਂ ਸੌਦਾ ਇੰਨਾ ਘੱਟ ਦਿੱਤਾ ਜੇਬ ਦੇ ਵਿੱਚੋਂ ਪੈਸੇ।
ਐਡੀ ਇਹਦੀਆਂ ਜਵਾਕ ਨੂੰ ਆਪਾਂ ਦੁਕਾਨ ਤੇ ਹੀ ਚੀਜ਼ ਦਵਾਉਂਦੇ ਵੀ ਇਹਦੀ ਤੁਸੀਂ ਟਰੈਕਟਰ ਲੈ ਲਿਆ।
ਹੁਣ ਤਾਂ ਉਹ ਜਵਾਬ ਨਹੀਂ 10 ਰੁਪਏ ਲੈਂਦਾ, ਉਹ ਵੀ ਨਹੀਂ ਲੈਂਦਾ।
ਹਾਂ, ਸਹੀ ਗੱਲ ਹੈ।
ਦੇਖੋ ਜੀ, ਹਾਂ, ਇਹ ਹੀਰਾ ਟਰੈਕਟਰ ਹੈ ਜਿਹੜਾ ਤੁਹਾਡਾ ਬਣਿਆ ਵਾ ਹੀਰਾ ਨਾ, ਅੱਜ ਇਹਦਾ ਮੁੱਲ ਪਿਆ, ਮੁੱਲ ਇਹਨੇ ਪਾਇਆ।
ਨਹੀਂ, ਇਹ ਕਹਿਣਾ ਵੀ ਮਾਣ ਵਾਲੀ ਗੱਲ ਹੈ ਇਹਨਾਂ ਤੇ ਆਪਾਂ ਨੂੰ ਮਾਣ ਆ। ਹਾਂ, ਸਹੀ ਗੱਲ ਹੈ। ਇਹਨਾਂ ਤੇ ਵੀ ਮਾਣ ਹੈ, ਇਹਨਾਂ ਨੇ ਤੁਹਾਡਾ ਮਾਣ ਤਾਨ ਪੂਰਾ ਕਰਿਆ।
ਹਾਂ, ਇੱਕ ਇਹ ਹੋਇਆ ਕਿ ਜੱਗੀ ਹੋਇਆ ਜੀ, ਮੇਰਾ ਇੰਨਾ ਮਾਨ ਤਾਨ ਕਰਿਆ ਅੱਜ ਇਹਨਾਂ ਨੇ, ਤੁਸੀਂ ਗੱਲੇ ਛੱਡ ਦਿਓ।
ਰੂਹ ਖੁਸ਼ ਹੋ ਗਈ ਤੁਹਾਡੀ।
ਮੈਂ ਕਹਿੰਦਾ ਜੀ ਪੂਰੇ ਸਾਰੇ ਪੰਜ ਪਿੰਡਾਂ ਦੇ ਬੰਦੇ ਖੜਿਆ ਹਰੇ ਰੂਹ ਖੁਸ਼ ਹੈ।
ਬਸ, ਚਲੋ ਵਧੀਆ ਵਧੀਆ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੁਣ ਟਰੈਕਟਰਾਂ ਦੀ ਡਿਲੀਵਰੀਆਂ ਸਟਾਰਟ ਨੇ, ਹੁਣ ਲਾਈਨ ਵਾਰ ਸਾਰੇ ਟਰੈਕਟਰ ਜਾਣਗੇ। ਲਓ ਜੀ, ਪਹਿਲਾ ਟਰੈਕਟਰ DI 60। ਲਓ ਜੀ, ਦੂਸਰਾ ਟਰੈਕਟਰ ਇਹ ਵੀ DI 60। ਤੀਸਰਾ ਟਰੈਕਟਰ 4 ਵੀਲ DI 60। ਚੌਥਾ ਟਰੈਕਟਰ RX show ਦੇ ਵਿੱਚ DI 60। ਲਓ ਜੀ, ਹੋਰ ਇੱਕ RX show ਦੇ ਵਿੱਚ DI 60। ਅਗਲਾ ਟਰੈਕਟਰ ਆ ਗਿਆ sonalika 45 4 wheel ਦੇ ਵਿੱਚ, DI show ਦੇ ਵਿੱਚ ਹੈ। ਉਸ ਤੋਂ ਅਗਲਾ ਆ ਗਿਆ 2 ਵੀਲ 750। ਉਸ ਤੋਂ ਅੱਗੇ ਆ ਗਿਆ ਫਿਰ DI 750। DI 60 RX show ਦੇ ਵਿੱਚ ਤੇ ਇਹ ਆ ਗਿਆ DI show ਦੇ ਵਿੱਚ, ਦੋਨੋਂ ਟਰੈਕਟਰ RX 4 wheel drive.
ਤੇ ਹਾਂਜੀ ਬਾਬਿਓ, ਇਹ ਸੀ ਅੱਜ ਦੀ ਵੀਡੀਓ ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਤੇ ਜਿਹੜੇ ਭਰਾਵਾਂ ਨੇ ਟਰੈਕਟਰ ਲੈਣਾ ਤਾਂ ਤੁਸੀਂ ਆਪਣੇ ਸਿੰਘ ਟਰੈਕਟਰ ਤੇ ਪਟਿਆਲਾ, ਨਾਭਾ, ਅਮਲੋਹ ਤੇ ਸਰਹੰਦ, ਇਹ ਭਰਾ ਉਹਨਾਂ ਦੇ ਇੱਥੇ ਡੀਲਰਸ਼ਿਪਾਂ ਨੇ ਤੇ ਉਹਦੇ ਤੇ ਜਾ ਕੇ ਤੁਸੀਂ, ਆਪਾਂ ਸਕਰੀਨ ਤੇ ਨੰਬਰ ਚਲਾ ਦਾਂਗੇ ਸਾਰੇ, ਤੇ ਕੰਟੈਕਟ ਕਰਕੇ ਕੋਈ ਵੀ ਟਰੈਕਟਰ ਤੁਸੀਂ ਲੈਣਾ ਜਾਂ ਬੁੱਕ ਕਰਨਾ ਜਾਂ ਸਕੀਮ ਚੱਲਦੀ ਆ ਉਹਦੀ ਜਾਣਕਾਰੀ ਲੈਣੀ ਆ, ਜਿਵੇਂ DI 60 ਤੇ ਚੱਲਦੀ ਆ, ਇਹਦੇ 1 ਲੱਖ ਰੁਪਇਆ ਡਿਸਕਾਊਂਟ ਦੀ ਚੱਲਦੀ ਆ। ਬਾਕੀ ਕੋਈ ਕੂਪਨ ਸਕੀਮ ਆ ਜਿਹੜੀ 15,551 ਨਾਮ ਵਾਲੀ, ਉਹ ਸਾਰੇ ਟਰੈਕਟਰਾਂ ਦੇ ਚੱਲਦੀ ਆ। ਜਿਹੜਾ ਤੁਸੀਂ ਮਰਜ਼ੀ ਟਰੈਕਟਰ ਲੈ ਲਿਓ, ਉਹਦੇ ਵਿੱਚ ਟਰੈਕਟਰ ਵੀ ਨੇ, ਕਾਰ ਆ, ਠੀਕ ਆ ਜੀ, ਬੁਲਟ ਮੋਟਰਸਾਈਕਲ ਨੇ, ਬਾਕੀ ਦੂਸਰੇ ਮੋਟਰਸਾਈਕਲ ਨੇ, ਏਸੀ, ਫਰਿੱਜਾਂ, ਬਹੁਤ ਸਮਾਨ ਆ। 15,551 ਨਾਮ ਆ ਉਹ ਸਾਰੇ ਟਰੈਕਟਰਾਂ ਦੇ, ਜਿਹੜਾ ਤੁਸੀਂ ਮਰਜ਼ੀ ਮਾਡਲ ਲੈਂਗੇ ਉਹ। ਤੇ ਜਿਹੜੀ ਲੱਖ ਰੁਪਏ ਡਿਸਕਾਊਂਟ ਵਾਲੀ ਉਹ ਹੈਗੀ ਆ 4 ਵੀਲ DI 60 ਤੇ 2 ਵੀਲ ਦੇ ਵਿੱਚ 55, ਉਹ ਦੋਨਾਂ ਟਰੈਕਟਰਾਂ ਦੀ ਸਕੀਮ ਆ। ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ ਤੇ ਜਰੂਰ ਇੱਕ ਵਾਰ ਕਨੈਕਟ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।